ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੇ ਖਾਸ ਪ੍ਰੋਗਰਾਮ Fathers Day ਦੇ ਵਿੱਚ। ਅੱਜ Fathers Day ਹੈ। ਪਹਿਲਾਂ ਤਾਂ ਸਾਰੇ ਫਾਦਰਸ ਨੂੰ ਮੇਰੇ ਵੱਲੋਂ ਹੈਪੀ Fathers Day। ਇਹ ਦਿਨ ਕੈਲੰਡਰ ਤੇ ਇੱਕ ਤਰੀਕ ਨਹੀਂ ਹੈਗੀ, ਇੱਕ ਤਰੀਕ ਤੋਂ ਵੱਧ ਹੈ। ਇਹ ਉਸ ਸ਼ਖਸ ਦੇ ਪ੍ਰਤੀ ਧੰਨਵਾਦ ਦਾ ਪ੍ਰਗਟਾਵਾ ਹੈ ਜਿਹਨੇ ਆਪਣੀ ਮਿਹਨਤ ਤੇ ਆਪਣੇ ਤਿੱਖੇ ਜਿਹੇ ਪਿਆਰ ਨਾਲ ਸਾਡੀ ਜ਼ਿੰਦਗੀ ਨੂੰ ਆਕਾਰ ਦਿੱਤਾ ਹੈ। ਮੇਰੇ ਨਾਲ ਬਲਵਿੰਦਰ ਵੀ ਨੇ। ਬਲਵਿੰਦਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ ਜੀ।
ਬਲਵਿੰਦਰ, ਪਿਓ ਦਾ ਜਿਹੜਾ ਪਿਆਰ ਹੁੰਦਾ ਨਾ, ਉਹ ਥੋੜਾ ਜਿਹਾ ਤਿੱਖਾ ਹੁੰਦਾ ਹੈ।
ਜੀ।
ਪਿਓ ਦੀ ਡਾਂਟ, ਪਿਓ ਦਾ ਪਿਆਰ ਥੋੜਾ ਤਿੱਖਾ ਹੁੰਦਾ, ਪਰ ਉਹ ਸਾਡੀ ਭਲਾਈ ਲਈ ਹੁੰਦਾ ਹੈ, ਹਨਾ? ਕਿੰਨੇ ਕੁ ਗਾਲਾਂ ਗਾਲਾਂ ਕੋਈ ਖਾਧੀਆਂ ਨੇ ਬਾਪੂ ਜੀ ਤੋਂ?
ਉਹ ਤਾਂ ਸਾਰੇ ਹੀ ਖਾਂਦੇ ਨੇ।
ਕੁੱਟ ਖਾਧੀ ਹੈ?
ਉਹ ਛੋਟੇ ਹੁੰਦੇ ਖਾਧੀ।
ਛੋਟੇ ਹੁੰਦੇ ਖਾਧੀ ਹੈ। ਕੀ ਅਹਿਮੀਅਤ ਰੱਖਦਾ ਇੱਕ ਪਿਓ ਇੱਕ ਬੱਚੇ ਦੀ ਜ਼ਿੰਦਗੀ ਦੇ ਵਿੱਚ? ਜੇ ਤੁਹਾਡੀ ਗੱਲ ਕਰੀਏ, ਹਨਾ, ਤੁਹਾਡਾ ਕਿੱਦਾਂ ਦਾ ਰਿਸ਼ਤਾ ਆਪਣੇ?
ਜੇ ਅੱਜ ਆਪਾਂ ਗੱਲ ਕਰੀਏ Fathers Day ਤੇ ਲੋਕਾਂ ਨੇ ਮਜ਼ਾਕ 'ਚ ਸਟੇਟਸ ਪਾਏ ਨੇ ਕਿ ਅਗਰ ਮਾਵਾਂ ਠੰਡੀਆਂ ਛਾਵਾਂ ਨੇ ਤਾਂ ਪਿਓ ਵੀ ਕਿਸੇ AC ਤੋਂ ਘੱਟ ਨਹੀਂ, ਪਰ ਕਈ ਵਾਰ ਉਹਦਾ ਕੰਪਰੈਸਰ ਆ ਜਿਹੜਾ ਉਹ ਗਰਮ ਹੋ ਜਾਂਦਾ ਹੈ।
ਹੂੰ। ਗਰਮ ਹੋ ਜਾਂਦਾ ਹੈ।
ਤੇ ਚਲੋ ਗੱਲ ਵੀ ਸਹੀ ਹੈ, ਕਿਉਂਕਿ ਅਗਰ ਪਿਓ ਸਖਤ ਨਾ ਹੋਵੇ ਤਾਂ ਔਲਾਦ ਆ ਜਿਹੜੀ ਹੱਥੋਂ ਬਾਹਰ ਜਾ ਸਕਦੀ ਹੈ ਜਾਂ ਵਿਗੜ ਸਕਦੀ ਆ।
ਹੂੰ।
ਅਹਿਮੀਅਤ ਮੈਂ ਇੱਕ ਪਿਤਾ ਦੀ ਇਹੀ ਕਹੂੰਗਾ ਕਿ ਕੋਈ ਵੀ ਬੱਚਾ ਏ, ਚਾਹੇ ਉਹ ਮੁੰਡਾ ਏ, ਚਾਹੇ ਉਹ ਕੁੜੀ ਆ, ਅੱਜ ਉਹ ਜਿਸ ਮੁਕਾਮ 'ਤੇ ਵੀ ਆ, ਉਸਦੇ ਪਿੱਛੇ ਉਸਦੇ ਪਿਤਾ ਦਾ ਬਹੁਤ ਵੱਡਾ ਹੱਥ ਹੁੰਦਾ ਏ।
ਹੂੰ।
ਕਈ ਲੋਕ ਕਹਿੰਦੇ ਨੇ ਮੈਂ ਸੈਲਫ ਮੇਡ ਹਾਂ, ਮੇਰੇ ਘਰਦਿਆਂ ਨੇ ਮੇਰਾ ਸਾਥ ਨਹੀਂ ਦਿੱਤਾ, ਜੋ ਮੈਂ ਕਹਿੰਦਾ ਸੀ ਉਹ ਨਹੀਂ ਕੀਤਾ, ਫਿਰ ਮੈਂ ਆਪਣੇ ਬਲਬੂਤੇ ਕੰਮ ਕੀਤਾ, ਜੋਬ ਕੀਤਾ, ਬਿਜ਼ਨਸ ਕੀਤਾ, ਫਿਰ ਮੈਂ ਅੱਜ ਕਾਮਯਾਬ ਹੋ ਗਿਆ।
ਹੂੰ।
ਪਰ ਉਹਨੂੰ ਜਨਮ ਦੇਣ ਵਾਲਾ ਤਾਂ ਉਹਦਾ ਬਾਪ ਹੀ ਸੀ, ਹੈ ਨਾ।
ਹੂੰ।
ਅਗਰ ਗੱਲ ਕੀਤੀ ਜਾਵੇ, ਉਹਨੂੰ ਪੜ੍ਹਾਇਆ ਲਿਖਾਇਆ ਜਿੰਨਾ ਵੀ ਉਸ ਪਿਓ ਤੋਂ ਹੋ ਸਕਿਆ, ਉਸ ਪਿਓ ਨੇ ਆਪਣੇ ਬੱਚੇ ਲਈ ਕੀਤਾ।
ਹੂੰ। ਹਨਾ, ਹਰ ਇੱਕ ਇੱਕ ਲੈਵਲ ਤੇ ਇੱਕ ਪਿਓ ਆਪਣੇ ਬੱਚੇ ਲਈ ਸਭ ਕੁਝ ਕਰਦਾ ਹੈ, ਹਨਾ, ਜਿੰਨਾ ਕੁ ਕਮਾ ਸਕਦਾ ਹੈ, ਜਿੰਨਾ ਕੁ ਆਪਣੇ ਬੱਚੇ ਲਈ ਸੋਚਦਾ ਹੈ।
ਜੀ ਜੀ। ਜੀ।
ਤੇ ਤੁਹਾਡੀ ਸਕਸੈਸ ਦੇ ਪਿੱਛੇ ਹਮੇਸ਼ਾ ਤੁਹਾਡਾ ਪਿਓ ਹੋਏਗਾ ਜਿਹੜਾ ਚਾਹੇਗਾ ਕਿ ਮੇਰਾ ਬੱਚਾ ਇੱਕ ਲੈਵਲ ਅਪ ਹੋਏ, ਹਨਾ। ਇਦਾਂ ਜ਼ਿੰਦਗੀ 'ਚ ਕੋਈ ਨਹੀਂ ਚਾਹੁੰਦਾ ਤੁਹਾਡੀ।
ਜੀ।
ਹੂੰ।
ਕੋਈ ਵੀ ਇਨਸਾਨ ਕਿਤੇ ਵੀ ਆ, ਕਿਸੇ ਵੀ ਮੁਕਾਮ 'ਤੇ ਆ, ਤਾਂ ਉਹਦੇ ਪਿੱਛੇ ਸਭ ਤੋਂ ਵੱਡਾ ਯੋਗਦਾਨ ਉਹਦੀ ਫੈਮਿਲੀ ਦਾ ਹੀ ਹੁੰਦਾ, ਉਹਦੇ ਪੇਰੈਂਟਸ ਦਾ ਹੀ ਹੁੰਦਾ ਏ।
ਹੂੰ। ਹੂੰ।
ਮਾਂ, ਚਲੋ ਆਪਣੇ ਕਲਚਰ ਇਹ ਆ ਕਿ ਮਾਤਾਵਾਂ ਨੇ ਜਿਹੜੀਆਂ ਉਹ ਘਰਾਂ ਦਾ ਕੰਮ ਕਰਦੀਆਂ ਨੇ, ਪਰ ਪਿਓ ਆ ਜਿਹੜਾ ਉਹ ਕਮਾਉਂਦਾ ਏ। ਅਗਰ ਪਿਓ ਮੰਨ ਲਓ 10,000 ਕਮਾਉਂਦਾ ਏ ਕਿਸੇ ਆਮ ਜਿਹੇ ਘਰ ਦਾ, ਤਾਂ ਉਹਦੇ 'ਚੋਂ ਉਹ ਮੇਰਾ ਖਿਆਲ ਆ 3-4 ਹਜ਼ਾਰ ਸਿਰਫ ਆਪਣੇ ਬੱਚੇ 'ਤੇ ਖਰਚ ਦਿੰਦਾ ਏ, ਬਾਕੀ ਉਹ ਹੋਰ ਜ਼ਰੂਰਤਾਂ ਵੀ ਪੂਰੀਆਂ ਕਰਦਾ ਏ।
ਹੂੰ। ਹੂੰ।
ਆਪ ਉਹ ਚਾਹੇ ਨਵੇਂ ਕੱਪੜੇ ਨਾ ਖਰੀਦੇ, ਪਰ ਜਵਾਕਾਂ ਲਈ ਨਵੇਂ ਕੱਪੜੇ, ਨਵੀਆਂ ਚੀਜ਼ਾਂ ਜਿਹੜੀਆਂ ਉਹ ਜ਼ਰੂਰ ਲੈ ਕੇ ਆਉਂਦਾ ਹੈ। ਅੱਜ ਕੱਲ੍ਹ ਬੱਚੇ ਡਿਮਾਂਡ ਕਰਦੇ ਨੇ ਨਾ, ਦਰਮਿਆਨੀਆਂ ਜਾਂ ਫੈਮਲੀਆਂ ਦੇ ਵਿੱਚ ਜੇ ਆਪਾਂ ਦੇਖੀਏ ਇਨਕਮ ਬਾਹਲੀ ਜ਼ਿਆਦਾ ਨਹੀਂ ਹੁੰਦੀ, 25 ਤੋਂ 30 ਹਜ਼ਾਰ ਦੀ ਇਨਕਮ ਹੁੰਦੀ ਹੈ ਨਾ, ਅਤੇ ਬੱਚੇ ਕਹਿੰਦੇ ਨੇ ਜੀ ਅਸੀਂ ਤਾਂ ਆਈਫੋਨ ਲੈਣਾ 70,000 ਦਾ, 80,000 ਦਾ, ਇੱਦਾਂ ਦੀਆਂ ਡਿਮਾਂਡਾਂ ਹੁੰਦੀਆਂ ਨੇ ਜਾਂ ਕੋਈ ਹੋਰ ਵੀ ਡਿਮਾਂਡਾਂ ਕਰਦੇ ਨੇ, ਤਾਂ ਇੱਕ ਪਿਤਾ ਹੀ ਜਾਣਦਾ ਉਹ ਕਿਵੇਂ ਉਹ ਡਿਮਾਂਡ ਆ ਜਿਹੜੀ ਉਹ ਪੂਰੀ ਕਰਦਾ ਏ।
ਹੂੰ। ਹੂੰ। ਪੂਰੀ ਕਰਦਾ ਹੈ।
ਉਹਦੀ 3 ਮਹੀਨਿਆਂ ਦੀ ਤਨਖਾਹ ਜੇ ਇਕੱਠੀ ਆਵੇ ਤਾਂ ਉਹ ਚੀਜ਼ ਬਣਦੀ ਹੈ, ਪਤਾ ਨਹੀਂ ਕਿਵੇਂ ਉਹ ਸਬਰ ਦੇ ਘੁੱਟ ਭਰਦਾ ਹੈ ਜਾਂ ਜੋ ਵੀ ਕਰਦਾ ਏ।
ਹੂੰ। ਹੂੰ।
ਇੱਕ ਚੀਜ਼ ਹੋਰ ਆ ਨਾ, ਜਿਵੇਂ ਹੁਣ ਬੱਚੇ ਵੱਡੇ ਹੁੰਦੇ ਨੇ ਤਾਂ ਉਹਨਾਂ ਦੀਆਂ ਕੁਛ ਅੜੀਆਂ ਨੇ ਜਿਹੜੀਆਂ ਹੋ ਜਾਂਦੀਆਂ ਨੇ, ਤਾਂ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਬੱਚੇ ਕਹਿੰਦੇ ਨੇ ਕਿ ਮੇਰੇ ਪੇਰੈਂਟਸ ਨੇ ਮੈਨੂੰ ਕੁਛ ਨਹੀਂ ਕਰਨ ਦਿੱਤਾ, ਨਹੀਂ ਤਾਂ ਅੱਜ ਮੈਂ ਆਹ ਕੁਛ ਕਰ ਦਿੰਦਾ।
ਹੂੰ। ਆ ਹੁੰਦਾ।
ਇਹ ਚੀਜ਼ ਵੀ ਹੁੰਦੀ ਆ।
ਹਨਾ, ਦੇਖੋ ਮਾਵਾਂ ਤਾਂ ਕਿਤੇ ਨਾ ਕਿਤੇ ਉਹ ਚੀਜ਼ ਨੂੰ ਐਕਸਪ੍ਰੈਸ ਕਰ ਦਿੰਦੀਆਂ ਨੇ, ਹਨਾ, ਪਿਓ ਕਦੇ ਐਕਸਪ੍ਰੈਸ ਨਹੀਂ ਕਰਦਾ।
ਜੀ।
ਤੁਹਾਡੇ ਨਾਲ ਤੁਹਾਡੇ ਪਿਓ ਜਿਹੜੇ ਹੈਗੇ ਨਾ, ਤੁਹਾਡੇ ਬਾਪੂ ਜੀ, ਉਹਨਾਂ ਦਾ ਸੁਭਾਅ ਕਿੱਦਾਂ? ਐਕਸਪ੍ਰੈਸਿਵ ਨੇ ਥੋੜੇ, ਡਾਂਟਦੇ ਰਹਿੰਦੇ ਆ ਸਮੇਂ-ਸਮੇਂ ਸਿਰ ਤੁਹਾਨੂੰ?
ਨਾ ਨਾ,
<laughs> ਨਹੀਂ ਡਾਂਟਦੇ? ਕਿੱਦਾਂ ਦਾ ਸੁਭਾਅ ਹੈ ਉਹਨਾਂ ਦਾ?
ਠੀਕ ਹੈ, ਨਾਰਮਲ ਹੈ।
ਬਸ ਨਾਰਮਲ ਹੈ।
ਹਾਂ ਹਾਂ,
ਉਹਨਾਂ ਦਾ ਕੰਪਰੈਸਰ ਨਹੀਂ ਗਰਮ ਹੁੰਦਾ?
ਹੋ ਜਾਂਦਾ।
ਕਿ ਮਤਲਬ ਕਿਵੇਂ, ਕਿ ਕਿਉਂ ਗਰਮ ਹੁੰਦਾ ਹੈ? ਕਦੇ ਕਦੇ ਕੋਈ ਗਲਤੀ ਕਰਦੇ ਹੋ ਤਾਂ ਕਰਕੇ?
ਵੈਸੇ ਹੀ ਗਲਤੀ ਤਾਂ ਕਦੇ ਕਦੇ ਹੋ ਜਾਂਦੀ ਆ।
<laughs> ਅੱਛਾ।
ਬਸ ਠੀਕ ਆ ਵੈਸੇ, ਪਰ ਇੱਕ ਚੀਜ਼ ਹੋਰ ਆ ਨਾ, ਅੱਜ ਕੱਲ੍ਹ ਆਪਾਂ ਜਿਵੇਂ ਦੇਖਦੇ ਹਾਂ ਬਹੁਤ ਸਾਰੇ ਪਿਤਾ ਇਹੋ ਜਿਹੇ ਨੇ ਜਿਹੜੇ ਅੱਜ ਆਪਣੇ ਬੱਚਿਆਂ ਤੋਂ ਦੂਰ ਨੇ, ਪੁੱਤ ਵਿਦੇਸ਼ਾਂ 'ਚ ਬੈਠੇ ਨੇ ਅਤੇ ਪਿਤਾ ਇੱਥੇ ਨੇ ਨਾ।
ਹੂੰ
ਅਤੇ ਇੱਕ ਟਾਈਮ ਇਹੋ ਜਿਹਾ ਹੁੰਦਾ ਕਿ ਜਦੋਂ ਬੰਦੇ ਦੀ ਉਮਰ ਜ਼ਿਆਦਾ ਹੋ ਜਾਂਦੀ ਹੈ, 50 ਸਾਲ 60 ਸਾਲ ਉਹ ਟੱਪ ਜਾਂਦਾ ਏ, ਤਾਂ ਉਹਨੂੰ ਲੋੜ ਮਹਿਸੂਸ ਹੋਣ ਲੱਗ ਜਾਂਦੀ ਹੈ, ਪਰ ਹਾਲਾਤ ਇਹ ਹੁੰਦੇ ਨੇ ਕਿ ਬੱਚੇ ਕੋਲ ਨਹੀਂ ਹੁੰਦੇ, ਜਾਂ ਫਿਰ ਕਈ ਬੱਚੇ ਵੀ ਇਹੋ ਜਿਹੇ ਨੇ।
ਹੂੰ
ਅੱਜ ਦਾ ਜਿਹੜਾ ਇਹ ਦਿਨ ਆ, ਇਹਦੀ ਅਹਿਮੀਅਤ ਉਹ ਜਾਣਦੇ ਨੇ ਜਿਨ੍ਹਾਂ ਦੇ ਪਿਤਾ ਅੱਜ ਇਸ ਦੁਨੀਆ 'ਤੇ ਨਹੀਂ ਹੈਗੇ। ਉਹ ਸਮਝ ਸਕਦੇ ਨੇ ਕਿ ਇੱਕ ਪਿਤਾ ਦਾ ਸਾਥ ਹੋਣਾ ਕੀ ਹੁੰਦਾ ਏ।
ਹੂੰ ਹੂੰ
ਤਾਂ ਜਿੱਦਾਂ ਕਿਸੇ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ, ਜਿਵੇਂ ਕਿ ਹੁਣ ਪਿੱਛੇ ਜਿਹੇ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ, ਉਹਨਾਂ ਦੀ ਮੌਤ ਹੋਈ ਸੀ ਹੈ ਨਾ।
ਹੂੰ
ਤਾਂ ਉਦੋਂ ਚਲੋ ਸੀਗਾ ਵੀ ਸੁਖਬੀਰ ਸਿੰਘ ਬਾਦਲ ਨੇ ਹੈ ਨਾ, ਉਹ ਕਾਫੀ ਜ਼ਿਆਦਾ ਇਮੋਸ਼ਨਲ ਆਪਣੀ ਫੈਮਿਲੀ ਨਾਲ, ਉਹਨਾਂ ਦੀ ਫੈਮਿਲੀ ਆਪਸ 'ਚ ਕਾਫੀ ਜ਼ਿਆਦਾ ਪਿਆਰ ਨਾਲ ਰਹਿੰਦੀ ਹੈ, ਸੋਸ਼ਲ ਮੀਡੀਆ 'ਤੇ ਵੀ ਆਪਾਂ ਤਸਵੀਰਾਂ ਦੇਖੀਆਂ ਨੇ।
ਹੂੰ
ਤਾਂ ਉਦੋਂ ਇੱਕ ਨੇ ਸਟੇਟਸ ਪਾਇਆ ਸੀ ਕਿ ਪਿਤਾ ਚਾਹੇ 100 ਸਾਲ ਦਾ ਹੋਵੇ, ਚਾਹੇ 50 ਸਾਲ ਦਾ ਹੋਵੇ ਜਾਂ 30 ਸਾਲ ਦਾ ਹੋਵੇ, ਇੱਕ ਬੱਚੇ ਲਈ ਆਪਣੇ ਪਿਤਾ ਦੇ ਜਾਣ ਦਾ ਦੁੱਖ ਹਰ ਵੇਲੇ ਬਰਾਬਰ ਹੁੰਦਾ, ਚਾਹੇ ਉਸ ਬੱਚੇ ਦੀ ਨਿਆਣੀ ਉਮਰ 'ਚ ਪਿਤਾ ਦੀ ਮੌਤ ਹੋ ਜਾਵੇ ਜਾਂ ਉਹ ਜਿਹੜਾ ਬੱਚਾ ਏ, ਜਿਹੜਾ ਖੁਦ ਬੱਚਿਆਂ ਦਾ ਬਾਪ ਬਣ ਜਾਂਦਾ ਉਦੋਂ ਇੱਕ ਪਿਤਾ ਦੀ ਮੌਤ ਹੋਵੇ, ਉਦੋਂ ਵੀ ਦੁੱਖ ਬਰਾਬਰ ਹੀ ਹੁੰਦਾ।
ਹੂੰ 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 ਹੂੰ।
ਕਹਿੰਦੇ ਨਹੀਂ ਕਿ
ਹਨਾ, ਇਹ ਹੁੰਦਾ ਜਦੋਂ ਪਿਤਾ ਚਲਾ ਜਾਂਦਾ ਸਿਰ ਤੇ ਐਦਾਂ ਹੁੰਦਾ ਨਾ ਕਿ ਸਿਰ ਤੇ ਕੋਈ ਹੈਗਾ, ਸਿਰ ਤੇ ਛਾਂ ਨਹੀਂ ਰਹਿੰਦੀ ਫਿਰ ਉਸ ਤੋਂ ਬਾਅਦ, ਹਨਾ, ਜਿੱਦਾਂ ਕਰਨ ਔਜਲਾ।
ਜੀ ਟੈਨਸ਼ਨ ਕਹਿ ਲਓ ਆਪਾਂ ਹੈ ਨਾ, ਫਿਕਰ ਨਹੀਂ ਹੁੰਦਾ ਬਾਪੂ ਦੇ ਹੁੰਦੇ ਵੀ ਚੱਲ ਬਾਪੂ ਹੈਗਾ ਸਾਂਭ ਲੂ ਹੈ ਨਾ।
ਹੂੰ ਹਾਂ।
ਇਹ ਚੀਜ਼ ਆ ਕੁਛ ਇੱਦਾਂ ਹੈ ਨਾ, ਕਈ ਵਾਰ ਹੁੰਦਾ ਕਿ ਅਗਰ ਛੋਟੀ ਉਮਰ 'ਚ ਹੋ ਜਾਵੇ, ਨੋਰਮਲੀ ਹੁੰਦਾ ਕਿ ਪਿਤਾ ਇੱਕ ਘਰ 'ਚ ਕਮਾਉਣ ਵਾਲਾ ਹੁੰਦਾ ਏ, ਤਾਂ ਪੈਸਿਆਂ ਪੱਖੋਂ ਵੀ ਫੈਮਿਲੀ ਆ ਜਿਹੜੀ ਉਹ ਥੱਲੇ ਚਲੇ ਜਾਂਦੀ ਆ, ਅਤੇ ਹੋਰ ਵੀ ਕੋਈ ਸਪੋਰਟ ਨਹੀਂ ਬਚਦੀ, ਕੋਈ ਸਹਾਰਾ ਨਹੀਂ ਬਚਦਾ, ਇਹ ਚੀਜ਼ਾਂ ਬਹੁਤ ਹੋ ਜਾਂਦੀਆਂ ਨੇ।
ਹੂੰ ਹੂੰ। ਜਿੱਦਾਂ ਕਰਨ ਔਜਲਾ ਸਮੇਂ-ਸਮੇਂ ਸਿਰ ਲਿਖਦੇ ਰਹਿੰਦੇ, ਆਪਣੇ ਪਿਓ ਦਾ ਜ਼ਿਕਰ ਕਰਦੇ ਰਹਿੰਦੇ ਆ, ਹਨਾ, ਕਿ ਬਹੁਤ ਹੀ ਛੋਟੀ ਉਮਰ ਸੀਗੀ ਉਹਨਾਂ ਦੀ ਜਦੋਂ ਉਹਨਾਂ ਦੇ ਬਾਪੂ ਜੀ ਦੀ ਡੈਥ ਹੋਈ, ਤੇ ਹੁਣ ਉਹ ਲਿਖਦੇ ਰਹਿੰਦੇ ਆ, ਉਹ ਯੂਥ ਨੂੰ ਵੀ ਦੱਸਦੇ ਰਹਿੰਦੇ ਆਪਣੇ ਗਾਣਿਆਂ ਦੇ ਰਾਹੀਂ ਕਿ ਬੇਬੇ ਤੇ ਬਾਪੂ ਨੂੰ ਟਾਈਮ ਜੀ ਦੇ ਦਿਓ, ਮੈਂ ਮਿਲਣਾ ਚਾਹੁੰਦਾ, ਮਿਲ ਨਹੀਂ ਪਾਇਆ, ਹਨਾ।
ਜੀ ਜੀ। ਹੂੰ।
ਤੇ ਅੱਜ ਕੱਲ੍ਹ ਉਹ ਚੀਜ਼ ਨਹੀਂ ਹੈਗੀ, ਅੱਜ ਕੱਲ੍ਹ ਥੋੜ੍ਹਾ ਟਾਈਮ ਨਹੀਂ ਦਿੰਦੇ ਆ ਤਾਂ ਇੱਕ ਆਪਣੇ ਇਸ ਦਿਨ ਤੇ ਤਾਂ ਉਹ ਐਕਸਪ੍ਰੈਸ ਕਰਦੇ ਨੇ, ਬਾਕੀ ਦਿਨਾਂ ਤੇ <laughs> ਹਾਂ, ਫਾਦਰਸ ਡੇ ਆ, ਚਲੋ ਉਹਨਾਂ ਨੇ ਸਟੇਟਸ ਪਾਤਾ, ਹਨਾ, ਬਾਕੀ ਦਿਨਾਂ ਤੇ ਚਾਹੇ ਉਹ ਕਦਰ ਵੀ ਨਾ ਕਰਦੇ ਹੋਣ, ਹਨਾ, ਇੱਦਾਂ।
ਜੀ ਜੀ। ਸਟੇਟਸ ਲਾਉਂਦੇ ਨੇ, ਸਟੇਟਸ ਲਾਉਂਦੇ। ਜੀ। ਪਰ ਐਂ ਆ, ਅੰਤ ਦੇ ਵਿੱਚ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਗਰ ਤੁਹਾਡੇ ਪਿਤਾ ਤੁਹਾਡੇ ਵਿੱਚ ਨੇ ਤਾਂ ਤੁਸੀਂ ਬਹੁਤ ਜ਼ਿਆਦਾ ਕਿਸਮਤ ਵਾਲੇ ਹੋ।
ਹੂੰ
ਉਹਨਾਂ ਨੂੰ ਪਿਆਰ ਕਰੋ, ਹੈ ਨਾ, ਉਹਨਾਂ ਦੀ ਗੱਲ ਮੰਨੋ, ਆਪਣੀਆਂ ਅੜੀਆਂ ਨੇ ਜਿਹੜੀਆਂ ਉਹ ਇੱਕ ਪਿਤਾ ਦੇ ਅੱਗੇ ਘਟਾ ਲਓ, ਹੈ ਨਾ, ਕਿਉਂਕਿ ਇੱਕ ਪਿਤਾ ਨੂੰ ਪਤਾ ਹੁੰਦਾ ਹੈ, ਉਹ ਅਕਸਰ ਨੂੰ ਤੁਹਾਡਾ ਪਿਓ ਆ, ਉਹਨੇ ਤੁਹਾਨੂੰ ਜਨਮ ਦਿੱਤਾ ਏ, ਤਾਂ ਉਹ ਤੁਹਾਡੇ ਨਾਲੋਂ ਵੱਧ ਇਸ ਦੁਨੀਆ ਨੂੰ ਜਾਣਦਾ ਏ।
ਹੂੰ ਹੂੰ
ਸ਼ਾਇਦ ਤੁਸੀਂ ਉਹਦੇ ਨਾਲੋਂ ਪੜ੍ਹ ਲਿਖ ਜ਼ਿਆਦਾ ਜਾਵੋ, ਪਰ ਮੁਕਾਬਲਾ ਕਦੇ ਨਹੀਂ ਕਰ ਸਕਦੇ।
ਅੰਤ ਦੇ ਵਿੱਚ ਕੀ ਅਪੀਲ ਕਰਦੇ ਹੋ ਤੁਸੀਂ ਅੱਜ ਕੱਲ੍ਹ ਦੇ ਬੱਚਿਆਂ ਨੂੰ, ਹਨਾ, ਜਿਹੜੇ ਫਾਦਰਸ ਡੇ ਮਨਾ ਰਹੇ ਨੇ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਉਹਨਾਂ ਦੇ ਫਾਦਰ ਦੀ ਅਹਿਮੀਅਤ ਕੀ ਆਪਣੀ ਜ਼ਿੰਦਗੀ ਦੇ ਵਿੱਚ?
ਦੇਖੋ, ਇਹੀ ਕਹਿਣਾ ਚਾਹੁੰਦਾ ਮੈਂ ਕਿ ਅੱਜ ਅਗਰ ਤੁਹਾਡੇ ਪਿਤਾ ਤੁਹਾਡੇ ਵਿੱਚ ਨੇ ਨਾ, ਤਾਂ ਤੁਸੀਂ ਬਹੁਤ ਕਿਸਮਤ ਵਾਲੇ ਹੋ। ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈਗੇ, ਜਿਨ੍ਹਾਂ ਦੇ ਪਿਤਾ ਨਹੀਂ ਹੈਗੇ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹ ਕਿੱਦਾਂ ਦੀ ਜ਼ਿੰਦਗੀ ਆ।
ਹੂੰ ਹੂੰ
ਇੱਕ ਛੋਟੀ ਜਿਹੀ ਗੱਲ ਵੀ ਉਹਨਾਂ ਨੂੰ ਪਹਾੜ ਵਰਗੀ ਲੱਗਦੀ ਆ। ਤਾਂ ਆਪਣੇ ਪਿਤਾ ਦੀ ਕਦਰ ਕਰਨੀ ਸਿੱਖੋ।
ਹੂੰ
ਚਲੋ ਲੜਾਈ ਹੋ ਜਾਂਦੀ ਹੈ ਘਰ 'ਚ, ਨੋਕ ਝੋਕ ਹੋ ਜਾਂਦੀ ਹੈ, ਕਈ ਗੱਲਾਂ 'ਤੇ ਸਹਿਮਤੀ ਨਹੀਂ ਬਣਦੀ, ਪਰ ਤੁਹਾਨੂੰ ਲੱਗਦਾ ਹੋਵੇ ਅਗਰ ਤੁਸੀਂ ਪਲੱਸ 2 ਕਰ ਲਈ, BA ਕਰ ਲਈ ਜਾਂ ਕੋਈ ਹੋਰ ਵੱਡੀ ਡਿਗਰੀ ਕਰ ਲਈ, ਤਾਂ ਤੁਸੀਂ ਆਪਣੇ ਬਾਪੂ ਤੋਂ ਸਿਆਣੇ ਹੋ ਗਏ, ਇਹ ਗੱਲ ਝੂਠੀ ਹੈ, ਕਿਉਂਕਿ ਉਹ ਤੁਹਾਡਾ ਬਾਪ ਹੈ, ਤਾਂ ਤੁਹਾਡੀ ਜ਼ਿੰਦਗੀ ਨਾਲੋਂ ਵੱਧ ਤਜਰਬਾ ਉਸਨੂੰ ਹੈ।
ਹੂੰ ਹੂੰ ਹੂੰ। ਕਹਿੰਦੇ ਪਿਓ ਤਾਂ ਪਿਓ ਹੀ ਹੁੰਦਾ ਹੈ, ਹਨਾ, ਕਿੰਨੇ ਵੱਡੇ ਬਣ ਜਾਓ ਤੁਸੀਂ।
ਤਾਂ ਜੀ ਜੀ ਤਾਂ ਹਾਂ ਜੀ, ਇਹ ਚੀਜ਼ ਆ ਕਿ ਅਤੇ ਹਮੇਸ਼ਾ ਯਾਦ ਰੱਖੋ ਕਿ ਮੇਰਾ ਪਿਤਾ ਏ, ਉਹਨੇ ਮੇਰੇ ਵਾਸਤੇ ਬਹੁਤ ਕੁਛ ਕੀਤਾ, ਆਪਣੇ ਕਿੰਨੇ ਸ਼ੌਂਕ ਮਾਰ ਕੇ ਉਹਨੇ ਮੈਨੂੰ ਚੀਜ਼ਾਂ ਦਵਾਈਆਂ ਹੋਣੀਆਂ।
ਹੂੰ
ਤਾਂ ਖੁਦ ਅਜਿਹੇ ਕੰਮ ਕਰੋ ਕਿ ਤੁਹਾਡੇ ਬਾਪੂ ਨੂੰ ਮਾਣ ਮਹਿਸੂਸ ਹੋਵੇ। ਇਹ ਨਹੀਂ ਹੈਗਾ ਵੀ ਤੁਸੀਂ ਆਪਣੇ ਪਿਤਾ ਨੂੰ ਐਕਸਪੈਂਸਿਵ ਗਿਫਟ ਦੇ ਦਿਓ।
ਹੂੰ
ਵੱਡੇ ਲੋਕ ਕਰਦੇ ਨੇ ਜਿਹੜੇ ਵਧੀਆ ਕਮਾਉਂਦੇ ਨੇ, ਵੀ ਬਾਪੂ ਅੱਜ ਫਾਦਰਸ ਡੇ ਆ, ਲਾ ਤੈਨੂੰ ਗੱਡੀ ਗਿਫਟ ਕਰਤੀ, ਇੱਦਾਂ ਕਰਤਾ।
ਹੂੰ।
ਉਹ ਚੀਜ਼ਾਂ ਨਹੀਂ ਆਪਾਂ ਕਰ ਸਕਦੇ, ਪਰ ਆਪਾਂ ਸਮਾਜ 'ਚ ਇੱਦਾਂ ਦੇ ਕੰਮ ਕਰੋ ਕਿ ਉਹ ਦੇਖੋ ਜੀ ਫਲਾਣੇ ਸਿੰਘ ਦਾ ਮੁੰਡਾ ਜਾਂਦਾ ਏ, ਬਈ ਬਾਹਲਾ ਲਾਇਕ ਬੰਦਾ ਏ, ਹੈ ਨਾ।
ਹਾਂ, ਸਹੀ ਗੱਲ ਹੈ।
ਲੋਕ ਤਾਰੀਫਾਂ ਕਰਨ ਤਾਂ ਤੁਹਾਡੇ ਬਾਪੂ ਦਾ ਜਿਹੜਾ ਸਿਰ ਆ ਉਹ ਆਪੇ ਹੀ ਮਾਣ ਨਾਲ ਉੱਚਾ ਹੋ ਜਾਣਾ।
ਹੁਣ ਜਿੱਦਾਂ ਮੈਂ ਆਪਣੇ ਫਾਦਰ ਦੀ ਗੱਲ ਦੱਸਾਂ, ਕੁਛ ਦਿਨ ਪਹਿਲਾਂ ਗੱਲ ਹੋ ਰਹੀ ਸੀ ਵੀ ਜਦੋਂ ਤੇਰੀ ਸੈਲਰੀ ਆਈ ਨਾ, ਪਹਿਲੀ ਸੈਲਰੀ ਆਊਗੀ ਤਾਂ ਕੀ ਕਰੇਂਗੀ? ਮੈਂ ਕਿਹਾ ਜੇ ਮੈਂ ਤੁਹਾਡੇ ਲਈ ਕੁਛ ਲੈਣਾ, ਕਹਿੰਦੇ ਮੇਰੇ ਲਈ ਕੁਛ ਨਾ ਲਈ, ਕੁਛ ਵੀ ਨਹੀਂ ਲੈਣਾ ਮੇਰੇ ਲਈ, ਹਨਾ।
ਜੀ
ਤਾਂ ਇੱਦਾਂ ਦਾ ਹੁੰਦਾ ਇੱਕ ਪਿਓ। ਤੇ ਬਹੁਤ ਬਹੁਤ ਸ਼ੁਕਰੀਆ ਬਲਵਿੰਦਰ, ਆਪਣੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝਾ।
ਜੀ, ਇੱਥੇ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੂੰਗਾ ਨਾ, ਜਿਵੇਂ ਤੁਸੀਂ ਸੈਲਰੀ ਦੀ ਗੱਲ ਕੀਤੀ ਆ, ਆਪਾਂ ਅੱਜ ਕਮਾਉਣ ਲੱਗ ਗਏ, ਪਰ ਜਦੋਂ ਆਪਾਂ ਨੂੰ ਅੜੀ ਹੋ ਜਾਂਦੀ ਆ ਵੀ ਨਹੀਂ ਸਰਦਾ, ਫਿਰ ਬਾਪੂ ਤੋਂ ਹੀ ਪੈਸੇ ਮੰਗਣੇ ਪੈਂਦੇ ਨੇ।
ਹੂੰ ਹੂੰ। ਸਹੀ ਗੱਲ ਹੈ, ਸਹੀ ਗੱਲ ਹੈ। ਤੇ ਬਹੁਤ ਬਹੁਤ ਸ਼ੁਕਰੀਆ ਬਲਵਿੰਦਰ। ਤਾਂ ਅਸੀਂ ਅੱਜ ਦੇਖਿਆ ਕਿ ਪਿਓ ਦਾ ਜਿਹੜਾ ਪਿਆਰ ਹੈ, ਤਾਂ ਜੀ ਅਸੀਂ ਅੱਜ ਦੇਖਿਆ ਕਿ ਪਿਓ ਦਾ ਜਿਹੜਾ ਪਿਆਰ ਹੈ ਉਹ ਤਿੱਖਾ ਭਾਵੇਂ ਹੋ ਸਕਦਾ ਹੈ, ਪਰ ਕਿਤੇ ਨਾ ਕਿਤੇ ਉਹ ਤਿੱਖਾਪਣ ਸਾਡੀ ਭਲਾਈ ਲਈ ਹੁੰਦਾ ਹੈ। ਤਾਂ ਆਪਣੇ ਪਿਓ ਨੂੰ, ਆਪਣੇ ਬਾਪੂ ਜੀ ਨੂੰ ਅੱਜ ਦਿਲ ਖੋਲ੍ਹ ਕੇ ਉਹਨਾਂ ਦਾ ਧੰਨਵਾਦ ਕਰੋ, ਉਹਨਾਂ ਨੂੰ ਪਿਆਰ ਦਿਓ ਤੇ ਬਣੇ ਰਹੋ ਸਾਡੇ ਨਾਲ। ਹੋਰ ਪੇਸ਼ਕਾਰੀਆਂ ਨਾਲ ਅਸੀਂ ਜਲਦੀ ਵਾਪਸੀ ਕਰਾਂਗੇ। ਬਹੁਤ ਬਹੁਤ ਧੰਨਵਾਦ।